ਸੂਖਮ ਜਿਹਾ ਨੁਕਤਾ ਹੈ ਗੁਰਮਤਿ ਵਿੱਚ, ਗੁਰੂ ਅਰਜਨ ਦੇਵ ਜੀ ਨੇ ਗਾਥਾ ਵਿੱਚ ਫਰਮਾਇਆ ਹੈ। ਉਹ ਕਹਿੰਦੇ ਨੇ ਕਿ ਜੇਕਰ ਕੋਈ ਇਸ਼ਟ
ਇਸ਼ਟ ਮਤਲਬ ਕੋਈ ਪੂਜਣਯੋਗ ਸ਼ਖਸੀਅਤ ਜਾਂ ਦੇਵਤਾ?
ਹਾਂਜੀ, ਜਾਂ ਕੋਈ ਵੀ ਦੁਨਿਆਵੀ ਲਗਾਓ, ਰਿਸ਼ਤਾ, ਜੇ ਉਹ ਮਨੁੱਖ ਨੂੰ ਅਸਲ ਮਾਲਕ ਨਿਰੰਕਾਰ ਨਾਲ ਜੁੜਨ ਤੋਂ ਰੋਕਦਾ ਹੈ, ਤਾਂ ਉਹ ਵੀ ਮਾਇਆ ਦਾ ਹੀ ਰੂਪ ਬਣ ਜਾਂਦਾ ਹੈ। ਫਰਮਾਨ ਹੈ, ਮਾਇਆ ਚਿੱਤਰ ਬਚਿੱਤਰ ਬਿਮੋਹਿਤ ਬਿਰਲੋ ਭਗਵੰਤ ਭਜਾਏ, ਮਾਇਆ ਚਿੱਤਰ ਬ੍ਰਹਮਾ ਇਸ਼ਟ ਮਿੱਤਰ ਬਾਂਧਵ ਹੇਤੁ ਸਾਕ ਕੁਟੰਬਾਏ।
ਓ, ਇਹ ਤਾਂ ਬਹੁਤ ਹੀ ਡੂੰਘੀ ਗੱਲ ਹੈ। ਮਤਲਬ ਜੇ ਅਸੀਂ ਕਿਸੇ ਪੈਗੰਬਰ ਜਾਂ ਅਵਤਾਰ ਤੱਕ ਹੀ ਰਹਿ ਜਾਈਏ ਤੇ ਉਸ ਇੱਕ ਪ੍ਰਭੂ ਤੱਕ ਨਾ ਪਹੁੰਚੀਏ ਜਿਸ ਦਾ ਉਹਨੇ ਸੁਨੇਹਾ ਦਿੱਤਾ, ਤਾਂ ਉਹ ਇਸ਼ਟ ਵੀ ਰੁਕਾਵਟ ਬਣ ਸਕਦਾ ਹੈ।
ਹਾਂ, ਇਸ ਨੂੰ ਇਸ ਤਰ੍ਹਾਂ ਸਮਝਣਾ ਚਾਹੀਦਾ ਹੈ। ਮਕਸਦ ਨਿਰਾਦਰ ਨਹੀਂ, ਮਕਸਦ ਹੈ ਕਿ ਮੰਜ਼ਿਲ ਅਕਾਲ ਪੁਰਖ ਹੈ, ਰਸਤੇ ਵਿੱਚ ਕਿਤੇ ਰੁਕਣਾ ਨਹੀਂ। ਗੁਰਮਤਿ ਦਾ ਨਿਸ਼ਾਨਾ ਸਿੱਧਾ ਵਾਹਿਗੁਰੂ ਨਾਲ ਜੁੜਨਾ ਹੈ। ਇਸੇ ਕਰਕੇ ਸ਼ਾਇਦ ਗੁਰੂ ਗੋਬਿੰਦ ਸਿੰਘ ਜੀ।